Hi guys, welcome to my channel. ਤਾਂ ਅੱਜ ਅਸੀਂ ਬਣਾਉਣ ਲੱਗੇ ਹਾਂ ਜੀ ਸਾਗ ਤੇ ਅਸੀਂ ਤੋੜ ਰਹੇ ਹਾਂ ਜੀ ਆਪਣਾ ਸਾਗ, ਜੋ ਅਸੀਂ ਆਪਣੀ ਕੋਠੇ ਦੀ ਛੱਤ ਤੇ ਲਾਇਆ ਜੀ ਸਾਗ। ਤੇ ਜੇ ਦੇਖੀਏ, ਅਸੀਂ ਹੁਣ ਤੋੜ ਰਹੇ ਹਾਂ ਸਾਗ ਤੇ ਆਪਕੋ ਦਿਖਾਏਂਗੇ ਅੱਜ ਸਾਗ ਦਾ ਵਲੌਗ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ, ਲਾਈਕ ਜ਼ਰੂਰ ਕਰਿਓ ਜੀ, ਕਮੈਂਟ ਵੀ ਕਰਿਓ, ਸਾਨੂੰ ਦੱਸਿਓ। ਤੇ ਅਸੀਂ ਸੁਬਹ ਸੁਬਹ ਇਹ ਸਾਗ ਨੂੰ ਰਹੇ ਹਾਂ ਤੋੜ ਤੇ ਇਹਨੂੰ ਬਣਾਵਾਂਗੇ ਜੀ ਦੇਸੀ ਢੰਗ ਨਾਲ। ਨਕਸ਼ ਰਿਹਾ ਸਕੂਲ ਲਈ ਤਿਆਰ ਤੇ ਨਕਸ਼ ਵੀ ਆ ਗਿਆ ਮੰਮਾ ਕੇ ਸਾਥ ਸਾਗ ਦੀ ਹੈਲਪ ਕਰਾਉਣ ਵਾਸਤੇ। ਤੇ ਜੇ ਚੰਗਾ ਲੱਗਾ ਤਾਂ ਲਾਈਕ, ਸ਼ੇਅਰ ਜ਼ਰੂਰ ਕਰਨਾ ਜੀ, ਕਮੈਂਟ ਵੀ ਕਰਨਾ, ਸਾਨੂੰ ਦੱਸਣਾ ਵੀ ਤੁਹਾਨੂੰ ਕਿੱਦਾਂ ਦੀ ਲੱਗੀ ਸਾਡੀ ਇਹ ਵੀਡੀਓ ਤੇ ਕਿੱਦਾਂ ਦਾ ਲੱਗਾ ਸਾਡਾ ਇਹ ਕੋਠੇ ਦੀ ਛੱਤ ਵਾਲਾ ਉਪਰਾਲਾ। ਸਾਗ ਨੂੰ ਅਸੀਂ ਲਿਆ ਜੀ ਹੁਣ ਪੁੱਟ ਤੇ ਜਿਹੜਾ ਹਮਾਰਾ ਸਾਗ, ਇਹਨੂੰ ਹੁਣ ਅਸੀਂ ਚੁਣਾਂਗੇ। ਚੁਣਨ ਤੋਂ ਬਾਅਦ ਇਹਨੂੰ ਸਾਫ਼-ਸਾਫ਼ ਕੱਢ ਲਾਂਗੇ। ਉਹ ਤੋਂ ਬਾਅਦ ਇਹਨੂੰ ਅਸੀਂ ਪਾਣੀ ਵਿੱਚ ਕਰਾਂਗੇ, ਧੋਵਾਂਗੇ ਤੇ ਜਿਹੜਾ ਪਾਣੀ ਨਾਲ ਅਸੀਂ ਕਿਹਾ ਜੀ ਇਹਨੂੰ ਧੋ। ਹੁਣ ਅਸੀਂ ਇਹਨੂੰ ਪਕਾਵਾਂਗੇ ਜੀ ਸਾਗ ਨੂੰ। ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ ਕਿੱਦਾਂ ਦਾ ਸਾਡਾ ਬਣਿਆ ਸਾਗ ਤੇ ਕਿਆ ਟੇਸਟ ਤੇ ਕਿਆ ਸਵਾਦ ਹੈ। ਤੇ ਇਹਨੂੰ ਛੋਟਾ ਛੋਟਾ ਹੁਣ ਅਸੀਂ ਲਵਾਂਗੇ ਜੀ ਕੱਟ। ਕੁਝ ਸਮਾਂ ਇਹਨੂੰ ਆਪਾਂ ਹੁਣ ਸੁਕਾਵਾਂਗੇ, ਥੋੜ੍ਹਾ ਜਿਹਾ ਸਮਾਂ ਇਹਨੂੰ ਰੱਖਾਂਗੇ ਇੱਦਾਂ। ਹੁਣ ਇਹਨੂੰ ਅਸੀਂ ਲਵਾਂਗੇ ਜੀ ਕੱਟ ਛੋਟਾ ਛੋਟਾ ਤੇ ਇਸ ਤਰ੍ਹਾਂ ਅਸੀਂ ਇਹਦੀ ਕਰਾਂਗੇ ਕਟਿੰਗ। ਜੇ ਸਾਡਾ ਵਲੌਗ ਚੰਗਾ ਲੱਗਾ ਤਾਂ ਲਾਈਕ, ਕਮੈਂਟ ਜ਼ਰੂਰ ਕਰਨਾ ਜੀ, ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਨਾ। ਦੇਸੀ ਢੰਗ, ਦੇਸੀ ਤਰੀਕਾ ਸਾਡਾ ਸਿੰਪਲ ਸਾ। ਤੇ ਹੁਣ ਅਸੀਂ ਇਹਨੂੰ ਰੱਖਾਂਗੇ ਜੀ ਅੱਗ ਤੇ ਤਾਂ ਧਰ ਦਾਂਗੇ। ਇਹ ਸਾਡਾ ਹੁਣ ਸਾਗ ਜੋ ਆ ਬਣ ਕੇ ਹੋਊਗਾ ਰੈਡੀ। ਇਹ ਜੋ ਸਾਡਾ ਸਾਗ ਹੈ ਬਣ ਕਰ ਹੋ ਰਿਹਾ ਹੈ ਤਿਆਰ।
ਥੋੜ੍ਹਾ ਥੋੜ੍ਹਾ ਕਰਕੇ ਜਿਵੇਂ ਜਿਵੇਂ ਪਤੀਲੇ 'ਚ ਪਈ ਜਾਊਗਾ ਇਹ, ਉਵੇਂ ਪਾਈ ਜਾਵਾਂਗੇ। ਤੇ ਇਹ ਵੇਖੋ, ਇਹ ਹੁਣ ਹੋ ਰਿਹਾ ਜੀ ਰਿੱਝ ਕੇ ਤਿਆਰ ਤੇ ਇਹਦਾ ਕਲਰ ਵੀ ਜੋ ਚੇਂਜ ਹੋ ਚੁੱਕਾ ਹੈ। ਇਹ ਬਣ ਰਿਹਾ ਜੀ ਸਾਡਾ ਸਾਗ। ਸਾਗ ਸਾਡਾ ਬਣਕਰ ਤਕਰੀਬਨ ਹੋ ਚੁੱਕਾ ਰੈਡੀ। ਥੋੜ੍ਹਾ ਸਾ ਹੋਰ ਅਸੀਂ ਇਹਨੂੰ ਅੱਗ ਤੇ ਰੱਖਾਂਗੇ। ਤੇ ये देखिए, जो हमारा साग है बनकर हो गया है तैयार। ये रहा हमारा साग, जो बनकर हो गया है तैयार। ਤੇ ਇਹ ਰਿਹਾ ਜੀ ਤੜਕਾ ਇਹਦਾ, ਲਸਣ, ਪਿਆਜ਼, ਹਰੀ ਮਿਰਚ ਤੇ ਟਮਾਟਰ। ਇਹਨਾਂ ਨੂੰ ਅਸੀਂ ਹੁਣ ਲਾਵਾਂਗੇ ਜੀ ਤੜਕਾ। थोड़ा सा ऑयल, ऑयल हम ज़्यादा नहीं खाते, ਸਿੰਪਲ ਸੇ ਤਰੀਕੇ ਨਾਲ ਲਾਵਾਂਗੇ ਤੜਕਾ ਅਸੀਂ। ਤੇ ਇਹ ਰਿਹਾ ਜੀ ਹਮਾਰਾ ਤੜਕਾ ਜੋ ਬਣਕਰ ਹੋ ਗਿਆ ਤਿਆਰ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਸਾਗ। ਤੇ ਸਾਗ ਦੀ ਬਹੁਤ ਅੱਛੀ ਆ ਰਹੀ ਹੈ ਖੁਸ਼ਬੂ ਤੇ ਬਹੁਤ ਹੀ ਅੱਜ ਮਜ਼ਾ ਆਣੇ ਵਾਲਾ ਹੈ। ਬਹੁਤ ਹੀ बढ़िया ਬਣਿਆ हमारा साग। ये देखिए। ਇਹ ਰਿਹਾ ਜੀ ਹਮਾਰਾ ਸਾਗ ਔਰ ਉੱਪਰ ਅਸੀਂ ਪਾਤਾ ਜੀ ਦੇਸੀ ਘੀ। ये देखिए कैसे बहुत ही अच्छी खुशबू ਤੇ बहुत ही ਅੱਜ मज़ा आने वाला है। ਤੇ साथ में हमारी रहेगी मक्की की रोटी। ये रही सारी मक्की की रोटी। तो ਇਹ ਵਲੌਗ को हम ਇੱਥੇ ਹੀ ਐਂਡ ਕਰਦੇ ਹਾਂ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। मिलेंगे आपको।